ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੁਣ ਆਪਾਂ ਅੱਜ ਦੀਆਂ ਤਾਜ਼ਾ ਖਬਰਾਂ ਵੱਲ ਚੱਲਦੇ ਹਾਂ। ਪੰਜਾਬ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਮਹਿੰਗਾਈ ਭੱਤੇ ਦੇ ਵਿੱਚ 4% ਵਾਧਾ ਕਰ ਸਕਦੀ ਹੈ ਤੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਉਹਨਾਂ ਦਾ ਬਣਦਾ ਏਰੀਅਰ ਵੀ ਦਿੱਤਾ ਜਾ ਸਕਦਾ ਹੈ। ਤੇ SBI, State Bank of India ਵੱਲੋਂ 1 ਅਪ੍ਰੈਲ 2024 ਤੋਂ ਡੈਬਿਟ ਕਾਰਡ ਸਰਵਿਸ ਦੇ ਵਿੱਚ ਕੁਝ ਬਦਲਾਵ ਕੀਤੇ ਗਏ ਨੇ। ਇਸ ਬਦਲਾਵ ਦੇ ਨਾਲ SBI ਦੇ ਜੋ ਗ੍ਰਾਹਕ ਨੇ, ਉਹਨਾਂ ਦੀ ਜੇਬ ਦੇ ਉੱਪਰ ਬੋਝ ਪੈਣ ਜਾ ਰਿਹਾ। ਆਓ ਇਸ ਬਾਰੇ ਗੱਲਬਾਤ ਕਰਦੇ ਹਾਂ। ਅੱਜ ਦੇਸ਼ ਦੇ ਵਿੱਚ SBI ਦੇ ਜੋ ਗ੍ਰਾਹਕ ਨੇ, ਉਹਨਾਂ ਦੀ ਗਿਣਤੀ 40 ਕਰੋੜ ਦੇ ਕਰੀਬ ਹੈ। 40 ਕਰੋੜ ਦੇ ਕਰੀਬ ਲੋਕ ਨੇ ਜੋ ਭਾਰਤ ਦੇ ਵਿੱਚ SBI service, ਯਾਨੀ ਕਿ ਸਟੇਟ ਆਫ ਇੰਡੀਆ the service ਨੂੰ ਯੂਜ਼ ਕਰ ਰਹੇ ਨੇ। ਖਾਤਾ ਧਾਰਕ ਨੇ ਜੋ ਇਸ ਦੇ ਨਾਲ ਜੁੜੇ ਹੋਏ ਨੇ, ਉਹਨਾਂ ਉੱਪਰ 1 ਅਪ੍ਰੈਲ 2024 ਤੋਂ ਕੁਝ ਬਦਲਾਵ SBI ਦੁਆਰਾ ਕੀਤੇ ਗਏ ਨੇ ਆਪਣੇ ਡੈਬਿਟ ਕਾਰਡ ਸਰਵਿਸ ਦੇ ਵਿੱਚ, ਯਾਨੀ ਕਿ ATM card ਦੀ ਜੇਕਰ ਆਪਾਂ ਗੱਲ ਕਰੀਏ ਤਾਂ 1 ਅਪ੍ਰੈਲ ਤੋਂ ਬਹੁਤ ਸਾਰੇ ਡੈਬਿਟ ਕਾਰਡਸ ਨੇ SBI ਦੇ ਜਿਹੜੇ ਕਿ ਐਨੂਅਲ ਚਾਰਜ ਜਿਨ੍ਹਾਂ ਉੱਪਰ ਵਧਾ ਦਿੱਤਾ ਗਿਆ ਹੈ। ਸੋ ਇਸ ਬਾਰੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਜੋ ਡੈਬਿਟ ਕਾਰਡਸ ਨੇ ਜਿਨ੍ਹਾਂ ਉੱਪਰ ਚਾਰਜਸ ਵਧਾਏ ਗਏ ਨੇ, ਐਨੂਅਲ ਚਾਰਜਸ, ਇਹ ਕਿੰਨਾ ਵਧਿਆ, ਇਸ ਬਾਰੇ ਦੱਸਦੇ ਹਾਂ ਤੁਹਾਨੂੰ। ਜੇਕਰ ਅਸੀਂ ਸਿਲਵਰ, ਗਲੋਬਲ ਤੇ ਕੰਟੈਕਟਲੈਸ ਡੈਬਿਟ ਕਾਰਡ ਦੀ ਗੱਲ ਕਰੀਏ ਤਾਂ ਇਸ ਉੱਪਰ ਸਾਲਾਨਾ 125 ਰੁਪਏ ਪਲੱਸ GST ਸੀ। ਇਸ ਵਿੱਚ ਵਾਧਾ ਕਰਕੇ ਇਸ ਨੂੰ 200 ਰੁਪਏ ਪ੍ਰਤੀ ਸਾਲ ਜਿਹੜਾ ਕਰ ਦਿੱਤਾ ਗਿਆ ਹੈ, ਯਾਨੀ ਕਿ 1 ਅਪ੍ਰੈਲ 2024 ਤੋਂ ਇਹਨਾਂ ਡੈਬਿਟ ਕਾਰਡ ਸਰਵਿਸ ਦੀ ਵਰਤੋਂ ਕਰਨ ਵਾਲੇ ਜਿਹੜੇ ਗ੍ਰਾਹਕ ਨੇ, ਉਹਨਾਂ ਨੂੰ 125 ਦੀ ਥਾਂ ਤੇ 200 ਰੁਪਏ ਸਾਲਾਨਾ ਡੈਬਿਟ ਕਾਰਡ ਚਾਰਜਸ ਦੇਣੇ ਪੈਣਗੇ। ਇਸ ਤੋਂ ਇਲਾਵਾ ਯੁਵਾ ਗੋਲਡ ਕੰਬੋ ਡੈਬਿਟ ਕਾਰਡ ਦੀ ਜੇਕਰ ਗੱਲ ਕਰੀਏ ਤਾਂ ਇਸ ਉੱਪਰ ਪਹਿਲਾਂ ਜੋ ਖਰਚਾ ਸੀ ਉਹ 175 ਰੁਪਏ ਆਉਂਦਾ ਸੀ, ਪਰ ਉਸ ਨੂੰ ਵਧਾ ਕੇ 250 ਰੁਪਏ ਕਰ ਦਿੱਤਾ ਗਿਆ ਹੈ। ਔਰ ਜੇਕਰ ਪਲੈਟੀਨਮ ਡੈਬਿਟ ਕਾਰਡ ਦੀ ਗੱਲ ਕਰੀਏ ਤਾਂ 250 ਰੁਪਏ ਪ੍ਰਤੀ ਸਾਲ ਪਲੱਸ GST ਖਰਚਾ SBI ਦੁਆਰਾ ਲਿਆ ਜਾਂਦਾ ਸੀ, ਇਸ ਨੂੰ ਵਧਾ ਕੇ 325 ਰੁਪਏ ਕਰ ਦਿੱਤਾ ਗਿਆ ਹੈ, ਯਾਨੀ ਕਿ ਲਗਭਗ 75 ਰੁਪਏ ਦਾ ਫਰਕ ਪੈ ਗਿਆ ਹੈ। ਸਾਲਾਨਾ ਇਸ ਵਿੱਚ ਵਾਧਾ ਕਰ ਦਿੱਤਾ ਗਿਆ। ਪ੍ਰਾਈਡ ਤੇ ਪ੍ਰੀਮੀਅਮ ਬਿਜ਼ਨਸ ਡੈਬਿਟ ਕਾਰਡ ਜਿਨ੍ਹਾਂ ਤੇ ਪਹਿਲਾਂ ਖਰਚਾ 350 ਪਲੱਸ GST ਆਉਂਦਾ ਸੀ, ਉਸ ਨੂੰ ਵਧਾ ਕੇ 425 ਰੁਪਏ ਪਲੱਸ GST ਕਰ ਦਿੱਤਾ ਗਿਆ ਹੈ, ਯਾਨੀ ਕਿ ਸਮੂਹ ਡੈਬਿਟ ਕਾਰਡਸ ਨੇ ਜੇਕਰ ਇਹਨਾਂ ਦੀ ਗੱਲ ਕਰੀਏ ਤਾਂ SBI ਦੁਆਰਾ ਸਾਲਾਨਾ ਇਹਨਾਂ ਉੱਪਰ ਖਰਚਾ ਜੋ 75 ਰੁਪਏ ਵਧਾ ਦਿੱਤਾ ਗਿਆ ਹੈ ਤੇ GST ਵੀ ਜਿਹੜਾ ਕਿ ਲੱਗੇਗਾ। SBI ਦੁਆਰਾ 1 ਅਪ੍ਰੈਲ ਤੋਂ ਜਿਹੜੇ ਕਿ SBI ਦੇ ਗ੍ਰਾਹਕ ਨੇ ਡੈਬਿਟ ਕਾਰਡ ਦੀ ਵਰਤੋਂ ਕਰਦੇ ਨੇ ਜਾਂ ਫਿਰ ATM card ਦੀ ਵਰਤੋਂ ਕਰਦੇ ਨੇ, ਇਹਨਾਂ ਉੱਪਰ ਜੋ ਵੱਖ-ਵੱਖ ਕੈਟਾਗਰੀ ਦੇ ਵਿੱਚ ਸਾਲਾਨਾ ਖਰਚਾ, ਸਾਲਾਨਾ ਚਾਰਜਸ ਨੇ ਜਿਹੜੇ ਉਹ ਵਧਾ ਦਿੱਤੇ ਗਏ ਨੇ ਤੇ ਗ੍ਰਾਹਕ ਜਿਹੜੇ ਨੇ ਉਹਨਾਂ ਦੀ ਜੇਬ ਦੇ ਉੱਪਰ ਜ਼ਰੂਰ ਬੋਝ ਪਵੇਗਾ। ਸੋ SBI ਦੁਆਰਾ ਜੋ ਨਵੇਂ ਨਵੇਂ ਨਿਯਮ ਬਣਾਏ ਗਏ ਨੇ, ਉਸ ਬਾਰੇ ਗੱਲ ਕਰ ਰਹੇ ਸੀ। ਸੋ ਆਸ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।